ਹੋਇ ਤੁਮਾਰਕ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। ਇਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਤੇ ਖੜ੍ਹੇ ਹਾਂ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀ। ਅੱਜ ਉਸ ਸੰਗਤ ਦੀ ਆਮਦ ਜਿਹੜੀ ਆ, ਉਹ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲਦੀ ਆ। ਵੱਡੇ ਪੱਧਰ ਤੇ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਦਾ ਹੈ। ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਵਾਂਗੇ। ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਇਸ ਜਗ੍ਹਾ ਤੇ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਨ ਪਹੁੰਚੀਆਂ ਨੇ। ਗੁਰਦੁਆਰਾ ਸਾਹਿਬ ਦੇ ਅੰਦਰ ਜਗ੍ਹਾ ਭਾਵੇਂ ਜ਼ਰੂਰ ਘੱਟ ਆ, ਪਰ ਸੰਗਤਾਂ ਦੇ ਦਿਲ ਦੇ ਵਿੱਚ ਗੁਰੂ ਲਈ ਬਹੁਤ ਜਗ੍ਹਾ ਆ। ਇਸ ਦਰ ਤੇ ਸੰਗਤਾਂ ਇਹ ਹਾਜ਼ਰੀਆਂ ਭਰ ਰਹੀਆਂ ਨੇ, ਬਾਹਰ ਰੋਡ ਤੇ ਹੀ ਬੈਠ ਕੇ ਗੁਰਬਾਣੀ ਦਾ ਆਨੰਦ ਮਾਣ ਰਹੀਆਂ ਨੇ। ਜ਼ਰੂਰ ਆਪਾਂ ਗੱਲਬਾਤ ਜਿਹੜੀ ਉਹ ਸੰਗਤਾਂ ਦੇ ਨਾਲ ਜਾਰੀ ਰੱਖਾਂਗੇ ਕਿ ਮਨ ਦੇ ਵਿੱਚ ਕੀ ਆਸਥਾ ਆ ਗੁਰੂ ਪ੍ਰਤੀ, ਕੀ ਵਿਸ਼ਵਾਸ ਰੱਖ ਕੇ ਸੰਗਤਾਂ ਇਸ ਦਰ ਤੇ ਆਉਂਦੀਆਂ ਨੇ, ਕਿਉਂਕਿ ਕਈ ਪ੍ਰਚਾਰਕ ਇੱਦਾਂ ਦੇ ਵੀ ਨੇ ਜੋ ਇਸ ਚੁਪਹਿਰੇ ਦਾ ਵਿਰੋਧ ਵੀ ਕਰਦੇ ਨੇ, ਪਰ ਗੁਰੂ ਦੇ ਪ੍ਰਤੀ ਜੋ ਇਸ ਸੰਗਤਾਂ ਦਾ ਪਿਆਰ ਹੈ, ਉਹ ਕੀ ਅੱਜ ਮਹਿਸੂਸ ਕਰਦੇ ਇਸ ਜਗ੍ਹਾ ਤੇ ਆ ਕੇ?
ਇਸ ਜਗ੍ਹਾ ਤੇ ਆ ਕੇ ਭਾਈ ਸਾਹਿਬ ਹੁਣ ਤੇ ਬਹੁਤ ਆਨੰਦ ਆਉਂਦਾ। ਪਹਿਲਾਂ ਤਾਂ ਪਤਾ ਨਹੀਂ ਸੀ ਹੁੰਦਾ, ਹੁਣ ਥੋੜ੍ਹੇ ਸਮੇਂ ਤੋਂ ਜਦੋਂ ਪਤਾ ਲੱਗਾ, ਅਸੀਂ ਵੀ ਆਉਣਾ ਚੁਪਹਿਰੇ ਸ਼ੁਰੂ ਕੀਤਾ। ਇੰਨਾ ਆਨੰਦ ਆਉਂਦਾ, ਸੇਵਾ ਕਰਨ ਦਾ ਇੰਨਾ ਆਨੰਦ ਆਉਂਦਾ ਔਰ ਸੰਗਤਾਂ ਦੇ ਵਿੱਚ ਇੰਨਾ ਪਿਆਰ, ਇੰਨੀ ਸ਼ਰਧਾ, ਤੁਸੀਂ ਵੇਖ ਹੀ ਰਹੇ ਹੋ ਕਿਵੇਂ। ਹਾਂਜੀ।
ਪਰ ਕਈ ਪ੍ਰਚਾਰਕ ਇੱਦਾਂ ਦੇ ਨੇ ਜੋ ਇਸ ਚੁਪਹਿਰੇ ਦਾ ਵਿਰੋਧ ਕਰਦੇ। ਤੁਸੀਂ ਅਕਸਰ ਵੀਡੀਓ ਸੁਣੀਆਂ ਹੋਣਗੀਆਂ ਸੋਸ਼ਲ ਮੀਡੀਆ ਤੇ, ਪਰ ਮੈਨੂੰ ਨਹੀਂ ਲੱਗਦਾ ਕਿ ਇੱਕ ਸਿੱਖ ਹੋਣ ਦੇ ਨਾਤੇ ਆਪਾਂ ਇੱਦਾਂ ਹੀ ਆਪਣੇ ਗੁਰੂ ਘਰਾਂ ਦਾ ਵਿਰੋਧ ਕਰੀਏ ਜਾਂ ਇਸ ਤਰੀਕੇ ਨਾਲ ਵਿਰੋਧ ਕਰੀਏ, ਜੋ ਸੰਗਤ ਇੰਨੀ ਵੱਡੀ ਆਮਦ ਦੇ ਵਿੱਚ ਜੁੜ ਰਹੀ ਆ ਕੇ। ਸੋ ਕਿਤੇ ਨਾ ਕਿਤੇ ਮਨ ਦੇ ਵਿੱਚ ਜ਼ਰੂਰ ਖਿਆਲ ਆਉਂਦੇ ਕਿ ਇਹ ਲੋਕ ਇੱਦਾਂ ਕਿਉਂ ਕਰ ਰਹੇ ਆ।
ਭਾਈ ਸਾਹਿਬ, ਜਿਨ੍ਹਾਂ ਦਾ ਵਿਰੋਧ ਕਰਨਾ ਬਣਦਾ, ਉਹਨਾਂ ਦਾ ਵਿਰੋਧ ਤੇ ਕਰਦੇ ਨਹੀਂ। ਤੁਸੀਂ ਵੇਖੋ ਕਿੰਨਾ ਪਖੰਡਵਾਦ ਚੱਲ ਰਿਹਾ ਹਨਾ। ਤੁਸੀਂ ਵੇਖ ਰਹੇ ਹੋ ਹਰ ਐਤਵਾਰ ਦੀ ਕਿਵੇਂ ਉਹ ਚਰਚਾਂ ਨੂੰ ਵੀ ਵੇਖੋ, ਉਹ ਪਖੰਡੀਆਂ ਨੇ ਕਿਵੇਂ ਕਈ ਕੁਝ ਬਣਾ ਦਿੱਤਾ ਹਨਾ। ਉੱਥੇ ਸੰਗਤ ਜਾ ਰਹੀ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਇੱਥੇ ਚੁਪਹਿਰੇ ਵਾਰੀ ਆ ਕੇ ਕਿੰਤੂ ਪਰੰਤੂ ਕਰਨ ਲੱਗ ਗਏ ਪ੍ਰਚਾਰ।
ਗਲਤ ਕੀ ਇਹਦੇ 'ਚ? ਜੇਕਰ ਕੋਈ ਇੱਥੇ 12 ਤੋਂ 4, 4 ਘੰਟੇ ਆਪਣੇ ਦਿਨ ਦੇ ਵਿੱਚ ਦੇ ਰਿਹਾ, ਕੋਈ ਛੁੱਟੀ ਜਿਹਨੂੰ ਹੁੰਦੀ ਆ, ਉਹ ਇਸ ਜਗ੍ਹਾ ਤੇ ਆ ਕੇ ਹਾਜ਼ਰੀ ਭਰ ਰਿਹਾ, ਤੇ ਇਹਦੇ 'ਚ ਗਲਤ ਕੀ ਆ? ਬਾਣੀ ਪੜ੍ਹ ਰਹੇ ਆਪਾਂ।
ਭਾਈ ਸਾਹਿਬ, ਮੈਂ ਕਹਿੰਦਾ ਬਹੁਤ ਵਧੀਆ, ਗਲਤ ਕੁਛ ਨਹੀਂ ਆ ਜੀ। ਇੱਥੇ ਆ ਕੇ ਵੇਖੋ, ਮਹਾਰਾਜ ਦੇ ਲੜ ਲੱਗੇ ਨੇ ਹਨਾ, ਆ ਕੇ ਸੰਗਤ ਸੇਵਾ ਕਰਦੀ ਆ। ਜਿਹੜੇ ਬੱਚੇ ਨੇ ਨੌਜਵਾਨ, ਮੈਂ ਵੇਖਦਾ ਨੌਜਵਾਨਾਂ ਨੂੰ, ਜਿਨ੍ਹਾਂ ਨੇ ਕੇਸ ਨਹੀਂ ਸੀ ਰੱਖੇ, ਉਹ ਦਸਤਾਰਾਂ ਸਜਾ ਕੇ ਆਉਂਦੇ ਨੇ, ਮੋਨੇ ਮੁੰਡੇ ਵੀ। ਇੱਥੇ ਮੈਂ ਵੇਖਦਾ ਛਬੀਲਾਂ ਤੇ ਇੰਨੀ ਸੇਵਾ ਕਰ ਰਹੇ ਨੇ। ਤੁਸੀਂ ਚਾਰ ਚੁਫੇਰੇ ਜਿੱਥੇ ਮਰਜ਼ੀ ਵੇਖੋ, ਆਈਸਕ੍ਰੀਮ ਦੇ ਲੰਗਰਾਂ ਤੇ ਵੇਖ ਲਓ, ਇੱਧਰ ਛਬੀਲ ਦੇ ਲੰਗਰ ਤੇ ਵੇਖ ਲਓ, ਜਿਹੜਾ ਵੀ ਲੰਗਰ ਤੁਸੀਂ ਵੇਖੋਗੇ, ਨੌਜਵਾਨ ਮੁੰਡਿਆਂ ਨੂੰ ਵੇਖੋਗੇ। ਤੇ ਗਲਤ ਕੁਛ ਨਹੀਂ, ਮੁੰਡੇ ਸਾਡੇ ਗੁਰੂ ਦੇ ਲੜ ਲੱਗ ਰਹੇ ਨੇ ਹਨਾ, ਕੇਸਾਧਾਰੀ ਹੋ ਰਹੇ ਨੇ, ਅੰਮ੍ਰਿਤ ਛਕ ਰਹੇ ਨੇ। ਇੱਥੇ ਗਲਤ ਕੀ ਹੈ? ਕੁਛ ਗਲਤ ਨਹੀਂ।
ਕਈ ਸਿੰਘਾਂ ਨਾਲ ਮੈਂ ਗੱਲ ਵੀ ਕੀਤੀ ਇੱਥੇ, ਇੱਕ ਗ੍ਰੰਥੀ ਸਿੰਘ ਖਾਸੇ ਤੋਂ ਆਉਂਦੇ ਸੀਗੇ, ਉਹਨਾਂ ਨੇ ਕਿਹਾ ਕਿ ਮੇਰਾ ਪੁੱਤਰ ਨਸ਼ੇ ਕਰਦਾ ਸੀ, ਉਹ ਇਸ ਜਗ੍ਹਾ ਤੇ ਜਦੋਂ ਮੈਨੂੰ ਲਿਆਉਣਾ ਸ਼ੁਰੂ ਕੀਤਾ ਤਾਂ ਨਸ਼ੇ ਛੱਡ ਤੇ ਹੁਣ ਮੇਰੀ ਨੂੰਹ ਵੀ ਨਾਲ ਆਉਂਦੀ ਹੈ।
ਮੈਂ ਨਾ ਭਾਈ ਸਾਹਿਬ ਵੀ ਇਦਾਂ ਹੀ ਆ, ਬਹੁਤ ਸਾਰੇ ਦਾ ਜੀਵਨ ਇੱਥੇ ਬਦਲਿਆ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ, ਚੁਪਹਿਰਾ ਕੱਟਣ ਤੇ ਆ ਕੇ। ਜਦੋਂ ਸੰਗਤ ਦੀ ਸ਼ਰਧਾ ਵੇਂਹਦੇ ਆ ਨਾ, ਤੇ ਮਨ ਜਿਹੜਾ ਆਪਣੇ ਆਪ ਹੀ ਉਹ ਨਿਰਮਲ ਹੋ ਜਾਂਦਾ ਆਪਣੇ ਆਪ ਹੀ, ਤੇ ਆਪਣੇ ਆਪ ਹੀ ਉਹ ਗੁਰੂ ਦੇ ਲੜ ਲੱਗਣਾ ਸ਼ੁਰੂ ਹੋ ਜਾਂਦੇ। ਨਸ਼ਿਆਂ ਤੋਂ, ਹੋਰ ਕਈਆਂ ਰਹਿਤਾਂ ਕੁਰਹਿਤਾਂ ਤੋਂ ਦੂਰ ਹੋ ਕੇ ਗੁਰੂ ਦੇ ਲੜ ਲੱਗਣ ਡੇ ਨੇ।
ਉਹਨਾਂ ਪ੍ਰਚਾਰਕਾਂ ਨੂੰ ਇੱਕ ਸੁਨੇਹਾ ਦੇ ਦਿਓ ਜੋ ਇਦਾਂ ਵਿਰੋਧ ਕਰਦੇ ਨੇ ਆਪਣੀ ਜੋ ਗੁਰਬਾਣੀ ਚੱਲ ਰਹੀ ਹੈ ਚੁਪਹਿਰੇ ਦੇ ਵਿੱਚ, ਉਹਨਾਂ ਸੰਗਤਾਂ ਲਈ ਕੋਈ ਮੈਸੇਜ?
ਵੇਖੋ, ਉਹਨਾਂ ਲਈ ਪ੍ਰਚਾਰਕਾਂ ਲਈ ਤੇ ਇਹੋ ਮੈਸੇਜ ਆ ਕਿ ਜਿਹੜਾ ਪਖੰਡਵਾਦ ਇੱਥੇ ਚੱਲ ਰਿਹਾ, ਉਹਨਾਂ ਦੇ ਖਿਲਾਫ ਬੋਲਣ ਦੁਨੀਆ ਤੇ। ਔਰ ਬਾਬਾ ਦੀਪ ਸਿੰਘ ਜੀ ਤੇ ਬਹੁਤ ਕਿਰਪਾ, ਇੱਥੇ ਚੁਪਹਿਰੇ ਤੇ ਆ ਕੇ ਵੇਖਣ ਤੇ ਸਹੀ ਆਪ ਵੀ ਕਿਵੇਂ ਸੰਗਤਾਂ ਦੀ ਸ਼ਰਧਾ, ਕਿ ਸਾਡੇ ਜਿਹੜੇ ਸਿੱਖ ਧਰਮ ਦੇ ਲੋਕ ਸਨ, ਉਹ ਦੂਜੇ ਧਰਮਾਂ 'ਚ ਜਾ ਰਹੇ ਸਨ। ਤੁਹਾਨੂੰ ਪਤਾ ਨਾ ਹੋ ਰਹੇ ਨੇ ਕਿ ਕਿਵੇਂ ਪਖੰਡਵਾਦ ਦੇ ਵਿੱਚ ਵੜ ਰਹੇ ਨੇ, ਤੇ ਉਹ ਮੁੜ ਦੁਬਾਰਾ ਦੁਬਾਰਾ ਵੇਖੋ, ਇੰਨੀ ਸੰਗਤ ਨਹੀਂ ਪਹਿਲਾਂ ਇੱਥੇ ਹੁੰਦੀ, ਅੰਦਰ ਹੀ ਬਸ ਚੁਪਹਿਰਾ ਚੱਲਦਾ ਸੀ। ਹੁਣ ਵੇਖੋ ਪੂਰੀ ਸੜਕ ਵੀ ਜਾਮ ਹੋ ਜਾਂਦੀ ਆ, ਹਨਾ? ਤੇ ਉਹ ਇੱਧਰ ਦੁਬਾਰਾ ਤੋਂ ਗੁਰੂ ਦੇ ਆ ਕੇ ਲੜ ਲੱਗ ਗਏ ਨੇ। ਪ੍ਰਚਾਰਕਾਂ ਨੂੰ ਇਹੋ ਬੇਨਤੀ ਆ ਕਿ ਇਹਦਾ ਵਿਰੋਧ ਨਾ ਕਰਨ, ਇਹਦੇ ਬਾਰੇ ਸੰਗਤ ਨੂੰ ਦੱਸਿਆ ਜਾਵੇ ਕਿ ਚੁਪਹਿਰਾ ਹੈ ਕੀ ਆ, ਹਨਾ? ਤੇ ਤਾਂ ਜੋ ਸਾਡੇ ਲੋਕ ਨੇ, ਜਿੰਨੀ ਵੀ ਸੰਗਤ ਆ, ਦੂਜੇ ਧਰਮਾਂ 'ਚ ਕਨਵਰਟ ਹੋ ਰਹੀ ਆ, ਉਹ ਇੱਧਰ ਆਵੇ, ਹਨਾ? ਤੇ ਗੁਰੂ ਘਰ ਆ ਕੇ ਇੱਥੇ ਆਪਣਾ ਨਤਮਸਤਕ ਹੋਣ, ਹਨਾ? ਵਾਹਿਗੁਰੂ ਜੀ ਕੀ ਫਤਿਹ ਜੀ, ਧੰਨਵਾਦ।
ਬਿਲਕੁਲ, ਹੋਰ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦਿਆਲ ਸਿੰਘ ਹੈ ਜੀ ਨਾਮ।
ਸੇਵਾ ਕਰ ਰਹੇ ਹੋ ਇੱਥੇ, ਹਰ ਐਤਵਾਰ ਹਾਜ਼ਰੀ
ਹਾਂਜੀ, ਹਰ ਸੰਡੇ ਆਈਦਾ ਜੀ।
ਕਿੱਦਾਂ ਮਨ ਦੇ ਵਿੱਚ ਖਿਆਲ ਆਇਆ ਗੁਰੂ ਘਰ ਦੇ ਵਿੱਚ ਆ ਕੇ ਹਾਜ਼ਰੀ ਭਰੀਏ? ਚਲੋ ਕੁਝ ਸਮੇਂ ਤੋਂ ਆਪਾਂ ਨੂੰ ਪਤਾ ਚੱਲਿਆ ਕਿ ਚੁਪਹਿਰੇ ਹੁੰਦੇ ਆ, ਪਹਿਲਾਂ ਨਹੀਂ ਸੀ ਪਤਾ, ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀਗਾ। ਹੁਣ ਆਉਂਦੇ ਹੋ, ਕੀ ਮਹਿਸੂਸ ਕਰਦੇ ਹੋ ਇੱਥੇ?
ਬਹੁਤ ਕਿਰਪਾ ਹੈ ਜੀ ਸਤਿਗੁਰ ਦੀ, ਜੋ ਕੁਝ ਨਹੀਂ ਮਿਲਿਆ ਸਭ ਕੁਝ ਮਿਲਿਆ ਜੀ। ਜੋ ਪਹਿਲੋਂ ਅਸੀਂ ਪੈਦਲ ਆਉਂਦੇ ਹੁੰਦੇ ਸੀਗੇ, ਹੁਣ ਅਸੀਂ ਗੱਡੀਆਂ ਜੋਗੇ ਕਰਤਾ ਪਰਮਾਤਮਾ ਨੇ। ਬਹੁਤ ਕਿਰਪਾ ਹੈ ਸਤਿਗੁਰੂ ਰਾਮਦਾਸ ਜੀ ਦੀ। ਬਹੁਤ ਸੰਗਤ ਜੁੜੀ ਸਾਡੇ ਨਾਲ, ਬੱਚੇ ਵੀ ਆਉਂਦੇ ਆ। ਅਸੀਂ ਖੁਦ ਤੇ ਆਈਦਾ, ਨਾਲ ਬੱਚਿਆਂ ਨੂੰ ਵੀ ਜੋੜੀਦਾ ਆ, ਤਾਂ ਕਿ ਮਾੜੀ ਸੰਗਤ ਵਿੱਚ ਨਾ ਆ ਜਾਣ।
ਪਰ ਜਿਹੜੇ ਲੋਕ ਮਾੜਾ ਕਹਿੰਦੇ ਨੇ ਚੁਪਹਿਰੇ ਨੂੰ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮਾੜਾ ਚੁਪਹਿਰੇ ਸਭ ਮਾੜਾ ਤੇ ਨਹੀਂ ਹੈਗਾ। ਬਾਕੀ ਦੇਖੋ ਜੀ, ਆਪੋ ਆਪਣਾ ਵਿਚਾਰ ਹੈ ਹਰ ਇੱਕ ਦਾ, ਠੀਕ ਹੈ ਨਾ? ਜੋ ਸੰਗਤ ਜੁੜੀ ਹੈ ਨਾ, ਜੋ ਹਰ ਇੱਕ ਨੂੰ ਮਿਲਿਆ, ਉਹ ਸੰਗਤ ਆਉਂਦੀ ਆਪ, ਤੁਸੀਂ ਆਪ ਹੀ ਦੇਖ ਸਕਦੇ ਹੋ। ਕੈਮਰਾਮੈਨ ਨੂੰ ਕਹੋ ਕਿ ਆਪਣਾ ਕੈਮਰਾ ਦਿਖਾਣੇ ਤੇ ਆਪਣੇ ਸੰਗਤ ਵੇਖੋ ਕਿੰਨੀ ਜੁੜਦੀ ਹੈ ਨਾਲ।
ਮਹਿਸੂਸ ਕਰਦੇ ਹੋ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ?
ਸਕੂਨ ਮਹਿਸੂਸ ਕਰੀਦਾ ਜੀ। ਉਹ ਏਸੀਆਂ 'ਚ ਸਕੂਨ ਨਹੀਂ ਮਿਲਦਾ ਜੋ ਇੱਥੇ ਮਿਲਦਾ ਜੀ ਆਣ ਕੇ।
ਵਾਹਿਗੁਰੂ ਵਾਹਿਗੁਰੂ।
ਨਿਆਣੇ ਵੀ ਸਾਹਮਣੇ ਬੈਠੇ ਆ ਜੀ, ਬਾਬਾ ਜੀ ਦੀ ਕਿਰਪਾ ਨਾਲ।
ਧੰਨਵਾਦ।
ਤੇ ਆਉਂਦੇ ਆ ਜੀ, ਸੇਵਾ ਲੈਂਦੇ ਆ ਜੀ।
ਸੋ ਬਿਲਕੁਲ ਵੱਡੀ ਗਿਣਤੀ 'ਚ ਸੰਗਤਾਂ ਦਾ ਇਕੱਠ ਮਿਲਦਾ ਦੇਖਣ ਨੂੰ ਇੱਥੇ, ਹਰ ਇੱਕ ਸੰਗਤ ਹਾਜ਼ਰੀ ਭਰਦੀ ਹੈਗੀ ਆ। ਸੋ ਜ਼ਰੂਰ ਇੱਥੇ ਪਹੁੰਚੋ, ਗੁਰੂ ਘਰ ਦੇ ਵਿੱਚ ਨਤਮਸਤਕ ਹੋਵੋ। ਜਿਵੇਂ ਬਾਬਾ ਜੀ ਉਹਨਾਂ ਨੇ ਜ਼ਿਕਰ ਕੀਤਾ, ਸਾਨੂੰ ਨੀਲੇ ਬਾਣੇ ਵਾਲੀਆਂ ਫੌਜਾਂ ਟੱਕਰੀਆਂ ਸਨ, ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਗੁਰੂ ਘਰ ਦੇ ਵਿੱਚ ਆਪਾਂ ਗੁਰਬਾਣੀ ਪੜ੍ਹਦੇ ਹਾਂ, ਪਰ ਪ੍ਰਚਾਰਕਾਂ ਨੂੰ ਜੋ ਪਖੰਡਵਾਦ ਪੰਜਾਬ ਦੇ ਵਿੱਚ ਚੱਲ ਰਿਹਾ ਉਸ ਦਾ ਵਿਰੋਧ ਕਰਨਾ ਚਾਹੀਦਾ, ਨਾ ਕਿ ਇਸ ਚੁਪਹਿਰਾ ਸਾਹਿਬ ਦਾ। ਕਈ ਪ੍ਰਚਾਰਕ ਅਜਿਹੇ ਨੇ ਜੋ ਇਹਨਾਂ ਨੂੰ ਮਾੜਾ ਆਖਦੇ ਨੇ। ਸੋ ਅਪੀਲ ਆ ਸੰਗਤਾਂ ਵੱਲੋਂ ਉਹਨਾਂ ਨੂੰ ਕਿ ਇਦਾਂ ਨਾ ਵਿਰੋਧ ਕੀਤਾ ਜਾਵੇ, ਜੋ ਸੰਗਤ ਇੰਨੀ ਵੱਡੀ ਆਮਦ ਦੇ ਵਿੱਚ ਆ ਕੇ ਬਾਣੀ ਪੜ੍ਹਦੀ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ, ਚੜ੍ਹਦੀ ਕਲਾ ਬਾਦਸ਼ਾਹ।
ਆਉਂਦੇ ਹੋ ਹਰ ਐਤਵਾਰ, ਹਾਜ਼ਰੀ ਭਰਦੇ ਹੋ?
ਹਾਂਜੀ ਬਾਬਾ ਜੀ, ਹਰ ਐਤਵਾਰ ਆਈਦਾ ਜੀ ਮਹਾਰਾਜ।
ਕੇਸ ਰੱਖੇ ਹੁਣ ਤੁਸੀਂ?
ਬਾਬਾ ਜੀ, ਕੇਸ ਨਹੀਂ ਰੱਖੇ ਇਸ ਗੱਲੋਂ,
ਨਹੀਂ, ਫਿਰ ਵੀ ਤੁਸੀਂ ਦਸਤਾਰ ਸਜਾਈ ਆ।
ਹਾਂਜੀ ਹਾਂਜੀ।
ਕੇਸ ਰੱਖੋਗੇ ਤੁਸੀਂ ਹੁਣ?
ਰੱਖਾਂਗੇ ਬਾਬਾ ਜੀ, ਰੱਖਾਂਗੇ ਜੀ, ਜ਼ਰੂਰ ਰੱਖਾਂਗੇ ਜੀ।
ਆਂਦੇ ਹੋ ਹਰ ਦਰ ਤੇ, ਗੁਰੂ ਪਾਤਸ਼ਾਹ ਨੇ ਸਾਨੂੰ ਕੇਸਾਂ ਨੂੰ ਸੰਭਾਲਣ ਦੀ ਆਗਿਆ ਦਿੱਤੀ ਹੈ ਜੀ, ਤੇ ਸਾਡਾ ਫਰਜ਼ ਹੈ ਉਹਨੂੰ ਸਾਂਭਣਾ।
ਫਰਜ਼ ਹੈ ਬਾਬਾ ਜੀ ਸਾਂਭਣ ਦਾ, ਪਰ ਚਲੋ ਅੱਗੇ ਤੋਂ ਰੱਖਾਂਗੇ ਜੀ।
ਬਿਲਕੁਲ।
ਹਾਂਜੀ, ਇਸ ਵਾਰ ਕਟਾ
ਗੁਰੂ ਘਰ ਨਾਲ ਜੁੜੇ ਆ, ਫਿਰ ਗੁਰੂਆਂ ਦੇ ਕਹੇ ਹੋਏ ਰਾਹ ਤੇ ਵੀ ਚੱਲੀਏ।
ਲਾਸਟ ਵਾਰੀ ਕਟਾ ਲਏ ਜਿਹੜੇ ਕਟਾ ਲਏ ਜੀ, ਅੱਗੇ ਤੋਂ ਜ਼ਰੂਰ ਰੱਖਾਂਗੇ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਲੱਗਾ ਵੀਰੇ ਨਾਲ ਗੱਲ ਕਰਕੇ ਕਿ ਅੱਜ ਆਖਰੀ ਵਾਰ ਮੈਂ ਕੇਸ ਕਟਾ ਲਿਆ, ਉਸ ਤੋਂ ਬਾਅਦ ਮੈਂ ਕੇਸ ਨਹੀਂ ਕਟਾਉਣੇ, ਹੁਣ ਮੈਂ ਕੇਸਾਧਾਰੀ ਹੋਣਾ ਹੈ। ਸੋ ਅਜਿਹੀ ਸੋਚ ਚਾਹੀਦੀ ਆ ਆਪਣੀ। ਇਸ ਗੁਰੂ ਘਰ ਦੇ ਵਿੱਚ ਜਦੋਂ ਆਉਂਦੇ ਆ ਤਾਂ ਕੁਝ ਇੱਕ ਵਾਈਬ੍ਰੇਸ਼ਨਸ ਇਹੋ ਜਿਹੀਆਂ ਹੁੰਦੀਆਂ ਜੋ ਸਾਨੂੰ ਜ਼ਿੰਦਗੀ ਦੇ ਵਿੱਚ ਬਦਲਾਵ ਕਰਨ ਲਈ ਅੱਗੇ ਲੈ ਕੇ ਆਉਂਦੀਆਂ ਨੇ। ਜ਼ਰੂਰ ਅੱਗੇ ਚੱਲਦੇ ਹਾਂ, ਹੋਰ ਗੱਲਬਾਤ ਸਾਂਝੀ ਕਰਾਂਗੇ ਜਿੱਥੇ ਸੰਗਤਾਂ ਗੁਰੂ ਘਰ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਹਰ ਐਤਵਾਰ ਆਉਂਦੇ ਹੋ?
ਹਾਂਜੀ, ਆਈਦਾ ਜੀ।
ਕਿੱਦਾਂ ਦਾ ਲੱਗਦਾ ਇਸ ਦਰ ਤੇ ਆ ਕੇ?
ਹਾਂ, ਬਹੁਤ ਸੋਹਣਾ ਲੱਗਦਾ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇਹ ਮੇਰੀ ਪੋਤਰੀ ਹੈ।
ਮਾਤਾ ਜੀ, ਕੌਣ ਨਾਲ ਇਹ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ, ਬੋਲੋ ਬੋਲੋ।
ਆਉਂਦੇ ਹੋ ਦਾਦੀ ਮੰਮਾ ਨਾਲ ਇੱਥੇ?
ਹਾਂ, ਆਉਂਦੀ ਹਰ ਐਤਵਾਰ।
ਵਧੀਆ ਮਾਤਾ ਜੀ, ਤੁਸੀਂ ਬੱਚਿਆਂ ਨੂੰ ਜੋੜੀ ਰੱਖਿਆ ਗੁਰੂ ਘਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਗੁਰੂ ਘਰਾਂ ਦੇ ਵਿੱਚ ਸੰਗਤਾਂ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਂਦੇ ਨੇ, ਕਿਉਂਕਿ ਆਪਾਂ ਛੋਟੇ ਹੁੰਦੇ ਤੋਂ ਜੋ ਬੱਚਿਆਂ ਨੂੰ ਆਦਤ ਪਾ ਦਾਂਗੇ, ਜੋ ਸਮਝਾ ਦਾਂਗੇ, ਬੱਚਾ ਉਸੇ ਹੀ ਤਰੀਕੇ ਨਾਲ ਚੱਲਦਾ ਆ। ਦੂਜੇ ਪਾਸੇ ਜੇਕਰ ਮੈਂ ਤਸਵੀਰ ਰੁਖ ਕਰਾਂ ਤਾਂ ਸੰਗਤਾਂ ਲਈ ਇੱਥੇ ਛਬੀਲਾਂ ਦੇ ਜਿਹੜੇ ਜਲ ਦੇ ਲੰਗਰ ਨੇ ਉਹ ਲਗਾਏ ਗਏ ਨੇ, ਤਾਂ ਜੋ ਕਿਸੇ ਤਰ੍ਹਾਂ ਦੀ ਦਿੱਕਤ ਜਿਹੜੀ ਆ ਉਹ ਗੁਰੂ ਘਰਾਂ ਦੇ ਵਿੱਚ ਨਾ ਆਵੇ। ਸੋ ਜ਼ਰੂਰ ਇਸ ਪਾਸੇ ਦੀ ਜੇਕਰ ਇੱਕ ਤਸਵੀਰ ਦਿਖਾਵਾਂ ਤਾਂ ਸੰਗਤਾਂ ਵੱਡੀ ਆਮਦ ਦੇ ਵਿੱਚ ਇੱਥੇ ਪਹੁੰਚੀਆਂ ਨੇ। ਗਰਮੀ ਭਾਵੇਂ ਜ਼ਰੂਰ ਹੈਗੀ ਆ, ਪਰ ਗੁਰੂ ਪ੍ਰਤੀ ਜੋ ਪਿਆਰ ਆ ਸੰਗਤਾਂ ਦਾ ਇੱਥੇ ਦੇਖਣ ਨੂੰ ਮਿਲਦਾ ਹੈ। ਜੋ ਸਾਡੇ ਸੇਵਾਦਾਰ ਨੇ ਲਗਾਤਾਰ ਹੱਥ ਦੇ ਵਿੱਚ ਵੱਡੇ ਵੱਡੇ ਪੱਖੇ ਜਾਂ ਪੱਖੀਆਂ ਹੱਥ ਦੇ ਵਿੱਚ ਫੜੀਆਂ ਨੇ, ਤਾਂ ਜੋ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਸੰਗਤਾਂ ਨੂੰ। ਸੋ ਜ਼ਰੂਰ ਗੱਲਬਾਤ ਆਪਾਂ ਹੋਰ ਜਿਹੜੀ ਆ ਸੰਗਤਾਂ ਨਾਲ ਕਰਾਂਗੇ। ਇਸ ਤੇ ਜਦੋਂ ਆ ਕੇ ਹਾਜ਼ਰੀਆਂ ਭਰਦੇ ਹੋ ਤਾਂ ਕੀ ਮਹਿਸੂਸ ਹੁੰਦਾ ਹੈ ਕਿ ਗੁਰੂ ਪ੍ਰਤੀ ਮਨ ਦੇ ਵਿੱਚ ਇੱਕ ਵਿਸ਼ਵਾਸ, ਇੱਕ ਆਸਥਾ ਲੈ ਕੇ ਆਉਂਦੇ ਹੋ? ਸੋ ਪਹਿਲਾਂ ਤੇ ਗੁਰਦੁਆਰਾ ਸਾਹਿਬ ਦੇ ਗੇਟ ਦੀਆਂ ਤਸਵੀਰਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਵੱਡੀ ਗਿਣਤੀ 'ਚ ਸੰਗਤਾਂ ਇਸ ਜਗ੍ਹਾ ਤੇ ਪਹੁੰਚੀਆਂ ਨੇ। ਫਿਲਹਾਲ 12 ਵਜੇ ਇਸ ਚੁਪਹਿਰੇ ਦੀ ਸ਼ੁਰੂਆਤ ਹੁੰਦੀ ਹੈ, ਜਿਸ ਦੇ ਵਿੱਚ ਪੰਜ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ ਪਾਠ ਅਤੇ ਉਸ ਤੋਂ ਉਪਰੰਤ ਸ੍ਰੀ ਸੁਖਮਨੀ ਸਾਹਿਬ ਦੇ ਪਾਠ, ਛੇ ਪੌੜੀਆਂ ਆਨੰਦ ਸਾਹਿਬ ਦੀ ਆਰੰਭਤਾ ਹੁੰਦੀ ਹੈ। ਫਿਰ ਉਸ ਤੋਂ ਬਾਅਦ ਅਰਦਾਸ ਜਿਹੜੀ ਆ ਉਹ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕੁਇੰਟਲ ਤੋਂ ਉੱਪਰ ਦੇਗ ਸੰਗਤਾਂ ਦੇ ਵਿੱਚ ਵਰਤਾਈ ਜਾਂਦੀ ਹੈ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਐਸਾ ਕੌਤਕ ਵਰਤਾਇਆ ਹੈ ਕਿ ਸੰਗਤਾਂ ਇੱਥੇ ਗੁਰੂ ਘਰ ਦੇ ਨਾਲ ਜੁੜਦੀਆਂ ਔਰ ਸੰਗਤਾਂ ਲੈ ਕੇ ਅਸੀਂ ਇਸ ਦਰ ਤੇ ਆਉਂਦੇ ਹੈਗੇ ਆ। ਸੋ ਜ਼ਰੂਰ ਭਾਵੇਂ ਗਰਮੀ ਜ਼ਰੂਰ ਹੈਗੀ ਆ, ਪਰ ਜਦੋਂ ਇਹ ਗੁਰਬਾਣੀ ਦੀ ਠੰਡਕ ਮਨ ਦੇ ਵਿੱਚ ਪੈਂਦੀ ਆ ਤਾਂ ਅਜਿਹੀ ਗਰਮੀ ਦੂਰ ਹੋ ਜਾਂਦੀ ਆ। ਭਾਵੇਂ ਇਸ ਜਗ੍ਹਾ ਤੇ ਸੰਗਤਾਂ ਲਈ ਪੱਖੀਆਂ ਜਾਂ ਵੱਡੇ ਵੱਡੇ ਪੱਖੇ ਚੱਲੇ। ਬਿਲਕੁਲ ਗੁਰੂ ਘਰ ਦੇ ਇਸ ਗੇਟ ਤੇ ਮੌਜੂਦ ਹਾਂ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾੜੈ ਖੇਤ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਉਹ ਸਥਾਨ ਹੈ ਜਿੱਥੇ ਬਾਬਾ ਜੀ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀਗਾ। ਸ਼ਹੀਦੀ ਸਥਾਨ, ਸ਼ਹੀਦੀ ਪਹਿਰੇ ਇਸ ਜਗ੍ਹਾ ਤੇ ਲੱਗਦੇ ਆ। ਦੂਰ ਦੂਰ ਤੱਕ ਜੇਕਰ ਝਾਤ ਮਾਰੀਏ ਤਾਂ ਸੰਗਤਾਂ ਬੈਠੀਆਂ ਹੋਈਆਂ ਤੁਹਾਨੂੰ ਸੜਕ ਤੇ ਨਜ਼ਰ ਆਉਣਗੀਆਂ। ਗੁਰੂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਆ। ਹਰ ਕੋਈ ਇਸ ਦਰ ਤੋਂ ਝੋਲੀਆਂ ਭਰ ਕੇ ਲੈ ਕੇ ਜਾਂਦਾ ਹੈ। ਕੋਈ ਵੀ ਮਨ ਦੇ ਵਿੱਚ ਆਸਥਾ ਹੋਵੇ ਗੁਰੂ ਪ੍ਰਤੀ, ਉਸ ਝੋਲੀ ਦੇ ਅੱਗੇ ਜਦੋਂ ਤੁਸੀਂ ਕੁਝ ਮੰਗਦੇ ਹੋ ਝੋਲੀ ਅੱਡ ਕੇ, ਸ਼ਾਇਦ ਉਹ ਤੁਹਾਡੀ ਝੋਲੀ ਛੋਟੀ ਪੈ ਜਾਂਦੀ ਹੈ। ਗੁਰੂ ਦਾ ਦਿਲ ਐਡਾ ਵੱਡਾ ਹੈ ਆਪਣੇ ਸੰਗਤਾਂ ਪ੍ਰਤੀ। ਸੋ ਜ਼ਰੂਰ ਹਰ ਇੱਕ ਸੰਗਤ ਇਸ ਦਰ ਤੇ ਆ ਕੇ ਹਾਜ਼ਰੀਆਂ ਭਰਦੀਆਂ ਨੇ। ਗੁਰੂ ਘਰ ਦੇ ਵਿੱਚ ਜੁੜੋ ਆ ਕੇ। ਵਿਦੇਸ਼ਾਂ ਤੋਂ ਵੀ ਸੰਗਤਾਂ ਇਸ ਦਰ ਤੇ ਆਉਂਦੀਆਂ ਨੇ ਤੇ ਜਿਹੜੇ ਪ੍ਰਚਾਰਕ ਇਹਨਾਂ ਦਾ ਵਿਰੋਧ ਕਰਦੇ ਨੇ, ਉਹ ਜ਼ਰੂਰ ਇੱਕ ਵਾਰ ਮਨ ਦੇ ਵਿੱਚ ਸੋਚ ਕੇ ਗੁਰੂ ਘਰ ਦੇ ਬਾਰੇ ਜਾਂ ਸੰਗਤਾਂ ਬਾਰੇ ਜ਼ਰੂਰ ਬੋਲਿਓ, ਕਿਉਂਕਿ ਜਿਵੇਂ ਇੱਕ ਨਿਹੰਗ ਸਿੰਘ ਹੁਣੀ ਮਿਲੇ ਸੀਗੇ, ਉਹਨਾਂ ਨੇ ਕਿਹਾ ਹੈ ਕਿ ਜੋ ਪੰਜਾਬ ਦੇ ਵਿੱਚ ਪਖੰਡ ਚੱਲ ਰਿਹਾ ਤੁਸੀਂ ਉਹਨਾਂ ਤੇ ਬੋਲੋ, ਪਰ ਜੋ ਸੰਗਤਾਂ ਆ ਕੇ ਗੁਰਬਾਣੀ ਦੇ ਵਿੱਚ ਹਾਜ਼ਰੀਆਂ ਭਰਦੀਆਂ ਨੇ, ਗੁਰਬਾਣੀਆਂ ਪੜ੍ਹਦੀਆਂ ਨੇ, ਉਹਨਾਂ ਲਈ ਅਜਿਹਾ ਨਾ ਕੀਤਾ ਜਾਵੇ। ਮੈਨੂੰ ਦਿਓ ਇਜਾਜ਼ਤ, On Air ਦੇ ਲਈ ਸਿਮਰਦੀਪ ਸਿੰਘ ਅੰਮ੍ਰਿਤਸਰ। ਜਿਉਂ ਤਿਉਂ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਇਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਤੇ ਖੜੇ ਹਾਂ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀ। ਅੱਜ ਉਸ ਸੰਗਤ ਦੀ ਆਮਦ ਜਿਹੜੀ ਆ ਉਹ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲਦੀ ਆ। ਵੱਡੇ ਪੱਧਰ ਤੇ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਦਾ। ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਵਾਂਗੇ। ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਇਸ ਜਗ੍ਹਾ ਤੇ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਨ ਪਹੁੰਚੀਆਂ ਨੇ। ਗੁਰਦੁਆਰਾ ਸਾਹਿਬ ਦੇ ਅੰਦਰ ਜਗ੍ਹਾ ਭਾਵੇਂ ਜ਼ਰੂਰ ਘੱਟ ਆ, ਪਰ ਸੰਗਤਾਂ ਦੇ ਦਿਲ ਦੇ ਵਿੱਚ ਗੁਰੂ ਲਈ ਬਹੁਤ ਜਗ੍ਹਾ ਆ। ਇਸ ਦਰ ਤੇ ਸੰਗਤਾਂ ਇਹ ਹਾਜ਼ਰੀਆਂ ਪਾ ਰਹੀਆਂ ਨੇ, ਬਾਹਰ ਰੋਡ ਤੇ ਹੀ ਬੈਠ ਕੇ ਗੁਰਬਾਣੀ ਦਾ ਆਨੰਦ ਮਾਣ ਰਹੀਆਂ ਨੇ। ਜ਼ਰੂਰ ਆਪਾਂ ਗੱਲਬਾਤ ਜਿਹੜੀ ਉਹ ਸੰਗਤਾਂ ਦੇ ਨਾਲ ਜਾਰੀ ਰੱਖਾਂਗੇ ਕਿ ਮਨ ਦੇ ਵਿੱਚ ਕੀ ਆਸਥਾ ਆ ਗੁਰੂ ਪ੍ਰਤੀ, ਕੀ ਵਿਸ਼ਵਾਸ ਰੱਖ ਕੇ ਸੰਗਤਾਂ ਇਸ ਦਰ ਤੇ ਆਉਂਦੀਆਂ ਨੇ, ਕਿਉਂਕਿ ਕਈ ਪ੍ਰਚਾਰਕ ਇੱਦਾਂ ਦੇ ਵੀ ਨੇ ਜੋ ਇਸ ਚੁਪਹਿਰੇ ਦਾ ਵਿਰੋਧ ਵੀ ਕਰਦੇ ਨੇ, ਪਰ ਗੁਰੂ ਦੇ ਪ੍ਰਤੀ ਜੋ ਇਸ ਸੰਗਤਾਂ ਦਾ ਪਿਆਰ ਹੈ ਉਹ ਦੇਖਣ ਨੂੰ ਮਿਲਦਾ। ਗੱਲਬਾਤ ਆਪਾਂ ਜ਼ਰੂਰ ਕਰਦੇ ਜੋ ਸੰਗਤਾਂ ਇੱਥੇ ਆਉਂਦੀਆਂ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਮਨਜਿੰਦਰ ਸਿੰਘ ਜੀ।
ਕੀ ਨਾਮ ਪਿਆਰੇ ਤੁਹਾਡਾ? ਪਿਆਰੋ, ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੈਂ ਫਤਿਹਗੜ੍ਹ ਚੂੜੀਆਂ ਤੋਂ।
ਇੱਥੇ ਆਉਂਦੇ ਹੋ, ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ।
ਕੀ ਮਹਿਸੂਸ ਕਰਦੇ ਹੋ ਇਸ ਜਗ੍ਹਾ ਤੇ ਆ ਕੇ ਅੱਜ? ਚਾਹੇ ਪਹਿਲਾਂ ਨਹੀਂ ਸੀ ਪਤਾ ਸੰਗਤਾਂ ਨੂੰ ਚੁਪਹਿਰੇ ਦਾ, ਅੱਜ ਸੋਸ਼ਲ ਮੀਡੀਆ ਜ਼ਰੀਏ ਜਾਂ ਹੋਰ ਸੰਗਤਾਂ ਜਿਨ੍ਹਾਂ ਨੇ ਪ੍ਰਚਾਰ ਕੀਤਾ, ਕੀ ਅੱਜ ਮਹਿਸੂਸ ਕਰਦੇ ਹੋ ਇਸ ਜਗ੍ਹਾ ਤੇ ਆ ਕੇ?
ਇਸ ਜਗ੍ਹਾ ਤੇ ਆ ਕੇ ਭਾਈ ਸਾਹਿਬ ਹੁਣ ਤੇ ਬਹੁਤ ਆਨੰਦ ਆਉਂਦਾ। ਪਹਿਲਾਂ ਤਾਂ ਪਤਾ ਨਹੀਂ ਸੀ ਹੁੰਦਾ, ਹੁਣ ਥੋੜ੍ਹੇ ਸਮੇਂ ਤੋਂ ਜਦੋਂ ਪਤਾ ਲੱਗਾ, ਅਸੀਂ ਵੀ ਆਉਣਾ ਚੁਪਹਿਰੇ ਸ਼ੁਰੂ ਕੀਤਾ। ਇੰਨਾ ਆਨੰਦ ਆਉਂਦਾ, ਸੇਵਾ ਕਰਨ ਦਾ ਇੰਨਾ ਆਨੰਦ ਆਉਂਦਾ ਔਰ ਸੰਗਤਾਂ ਦੇ ਵਿੱਚ ਇੰਨਾ ਪਿਆਰ, ਇੰਨੀ ਸ਼ਰਧਾ, ਤੁਸੀਂ ਵੇਖ ਹੀ ਰਹੇ ਹੋ ਕਿਵੇਂ। ਹਾਂਜੀ।
ਪਰ ਕਈ ਪ੍ਰਚਾਰਕ ਇੱਦਾਂ ਦੇ ਨੇ ਜੋ ਇਸ ਚੁਪਹਿਰੇ ਦਾ ਵਿਰੋਧ ਕਰਦੇ। ਤੁਸੀਂ ਅਕਸਰ ਵੀਡੀਓ ਸੁਣੀਆਂ ਹੋਣਗੀਆਂ ਸੋਸ਼ਲ ਮੀਡੀਆ ਤੇ, ਪਰ ਮੈਨੂੰ ਨਹੀਂ ਲੱਗਦਾ ਕਿ ਇੱਕ ਸਿੱਖ ਹੋਣ ਦੇ ਨਾਤੇ ਆਪਾਂ ਇਦਾਂ ਹੀ ਆਪਣੇ ਗੁਰੂ ਘਰਾਂ ਦਾ ਵਿਰੋਧ ਕਰੀਏ ਜਾਂ ਇਸ ਤਰੀਕੇ ਨਾਲ ਵਿਰੋਧ ਕਰੀਏ ਜੋ ਸੰਗਤ ਇੰਨੀ ਵੱਡੀ ਆਮਦ ਦੇ ਵਿੱਚ ਜੁੜ ਰਹੀ ਆ ਕੇ। ਸੋ ਕਿਤੇ ਨਾ ਕਿਤੇ ਮਨ ਦੇ ਵਿੱਚ ਜ਼ਰੂਰ ਖਿਆਲ ਆਉਂਦੇ ਕਿ ਇਹ ਲੋਕ ਇਦਾਂ ਕਿਉਂ ਕਰ ਰਹੇ।
ਭਾਈ ਸਾਹਿਬ, ਜਿਨ੍ਹਾਂ ਦਾ ਵਿਰੋਧ ਕਰਨਾ ਬਣਦਾ ਉਹਨਾਂ ਦਾ ਵਿਰੋਧ ਤੇ ਕਰਦੇ ਨਹੀਂ।
ਤੁਸੀਂ ਵੇਖੋ ਕਿੰਨਾ ਪਖੰਡਵਾਦ ਚੱਲ ਰਿਹਾ ਹਨਾ। ਤੁਸੀਂ ਵੇਖ ਰਹੇ ਹੋ ਹਰ ਐਤਵਾਰ ਦੀ ਕਿਵੇਂ ਉਹ ਚਰਚਾਂ ਨੂੰ ਵੀ ਵੇਖੋ, ਉਹ ਪਖੰਡੀਆਂ ਨੇ ਕਿਵੇਂ ਕਈ ਕੁਝ ਬਣਾ ਦਿੱਤਾ ਹਨਾ। ਉੱਥੇ ਸੰਗਤ ਜਾ ਰਹੀ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਇੱਥੇ ਚੁਪਹਿਰੇ ਵਾਰੀ ਆ ਕੇ ਕਿੰਤੂ ਪਰੰਤੂ ਕਰਨ ਲੱਗ ਗਏ ਪ੍ਰਚਾਰਕ ਵੀ।
ਪਰ ਗਲਤ ਕੀ ਇਹਦੇ 'ਚ? ਜੇਕਰ ਕੋਈ ਇੱਥੇ 12 ਤੋਂ 4, 4 ਘੰਟੇ ਆਪਣੇ ਦਿਨ ਦੇ ਵਿੱਚ ਦੇ ਰਿਹਾ, ਕੋਈ ਛੁੱਟੀ ਜਿਹਨੂੰ ਹੁੰਦੀ ਆ ਉਹ ਇਸ ਜਗ੍ਹਾ ਤੇ ਆ ਕੇ ਹਾਜ਼ਰੀ ਭਰ ਰਿਹਾ, ਤੇ ਇਹਦੇ 'ਚ ਗਲਤ ਕੀ ਆ? ਬਾਣੀ ਪੜ੍ਹ ਰਹੇ ਆਪਾਂ।
ਭਾਈ ਸਾਹਿਬ, ਮੈਂ ਕਹਿੰਦਾ ਬਹੁਤ ਵਧੀਆ, ਗਲਤ ਕੁਛ ਨਹੀਂ ਆ ਜੀ। ਇੱਥੇ ਆ ਕੇ ਵੇਖੋ ਮਹਾਰਾਜ ਦੇ ਲੜ ਲੱਗੇ ਨੇ ਹਨਾ, ਆ ਕੇ ਸੰਗਤ ਸੇਵਾ ਕਰਦੀ ਆ। ਜਿਹੜੇ ਬੱਚੇ ਨੇ ਨੌਜਵਾਨ, ਮੈਂ ਵੇਖਦਾ ਨੌਜਵਾਨਾਂ ਨੂੰ ਜਿਨ੍ਹਾਂ ਨੇ ਕੇਸ ਨਹੀਂ ਸੀ ਰੱਖੇ, ਉਹ ਦਸਤਾਰਾਂ ਸਜਾ ਕੇ ਆਉਂਦੇ ਨੇ, ਮੋਨੇ ਮੁੰਡੇ ਵੀ। ਇੱਥੇ ਮੈਂ ਵੇਖਦਾ ਛਬੀਲਾਂ ਤੇ ਇੰਨੀ ਸੇਵਾ ਕਰ ਰਹੇ ਨੇ। ਤੁਸੀਂ ਚਾਰ ਚਫੇਰੇ ਜਿੱਥੇ ਮਰਜ਼ੀ ਵੇਖੋ, ਆਈਸਕ੍ਰੀਮ ਦੇ ਲੰਗਰਾਂ ਤੇ ਵੇਖ ਲਓ, ਇੱਧਰ ਛਬੀਲ ਦੇ ਲੰਗਰ ਤੇ ਵੇਖ ਲਓ, ਜਿਹੜਾ ਵੀ ਲੰਗਰ ਤੁਸੀਂ ਵੇਖੋਗੇ ਨੌਜਵਾਨ ਮੁੰਡਿਆਂ ਨੂੰ ਵੇਖੋਗੇ। ਤੇ ਗਲਤ ਕੁਛ ਨਹੀਂ, ਮੁੰਡੇ ਸਾਡੇ ਗੁਰੂ ਦੇ ਲੜ ਲੱਗ ਰਹੇ ਨੇ ਹਨਾ, ਕੇਸਾਧਾਰੀ ਹੋ ਰਹੇ ਨੇ, ਅੰਮ੍ਰਿਤ ਛਕ ਰਹੇ ਨੇ। ਇੱਥੇ ਗਲਤ ਕੀ ਹੈ? ਕੁਛ ਗਲਤ ਨਹੀਂ।
ਕਈ ਸਿੰਘਾਂ ਨਾਲ ਮੈਂ ਗੱਲ ਵੀ ਕੀਤੀ ਇੱਥੇ, ਇੱਕ ਗ੍ਰੰਥੀ ਸਿੰਘ ਖਾਸੇ ਤੋਂ ਆਉਂਦੇ ਸੀਗੇ, ਉਹਨਾਂ ਨੇ ਕਿਹਾ ਕਿ ਮੇਰਾ ਪੁੱਤਰ ਨਸ਼ੇ ਕਰਦਾ ਸੀ, ਉਹ ਇਸ ਜਗ੍ਹਾ ਤੇ ਜਦੋਂ ਮੈਨੂੰ ਲਿਆਉਣਾ ਸ਼ੁਰੂ ਕੀਤਾ ਤਾਂ ਨਸ਼ੇ ਛੱਡ ਤੇ ਹੁਣ ਮੇਰੀ ਨੂੰਹ ਵੀ ਨਾਲ ਆਉਂਦੀ ਹੈ।
ਮੈਂ ਨਾ ਭਾਈ ਸਾਹਿਬ ਵੀ ਇਦਾਂ ਹੀ ਆ, ਬਹੁਤ ਸਾਰੇ ਦਾ ਜੀਵਨ ਇੱਥੇ ਬਦਲਿਆ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ, ਚੁਪਹਿਰਾ ਕੱਟਣ ਦੇ ਆ ਕੇ। ਜਦੋਂ ਸੰਗਤ ਦੀ ਸ਼ਰਧਾ ਵੇਂਹਦੇ ਆ ਨਾ, ਤੇ ਮਨ ਜਿਹੜਾ ਆਪਣੇ ਆਪ ਹੀ ਉਹ ਨਿਰਮਲ ਹੋ ਜਾਂਦਾ ਆਪਣੇ ਆਪ ਹੀ, ਤੇ ਆਪਣੇ ਆਪ ਹੀ ਗੁਰੂ ਦੇ ਲੜ ਲੱਗਣਾ ਸ਼ੁਰੂ ਹੋ ਜਾਂਦੇ। ਨਸ਼ਿਆਂ ਤੋਂ ਹੋਰ ਕਈਆਂ ਰਹਿਤਾਂ ਕੁਰਹਿਤਾਂ ਤੋਂ ਦੂਰ ਹੋ ਕੇ ਗੁਰੂ ਦੇ ਲੜ ਲੱਗਣ ਡੇ ਨੇ।
ਉਹਨਾਂ ਪ੍ਰਚਾਰਕਾਂ ਨੂੰ ਇੱਕ ਸੁਨੇਹਾ ਦੇ ਦਿਓ ਜੋ ਇੱਦਾਂ ਵਿਰੋਧ ਕਰਦੇ ਨੇ ਆਪਣੀ ਜੋ ਗੁਰਬਾਣੀ ਚੱਲ ਰਹੀ ਹੈ ਚੁਪਹਿਰੇ ਦੇ ਵਿੱਚ, ਉਹਨਾਂ ਸੰਗਤਾਂ ਲਈ ਕੋਈ ਮੈਸੇਜ?
ਵੇਖੋ, ਉਹਨਾਂ ਲਈ ਪ੍ਰਚਾਰ ਕਰਨ ਲਈ ਤੇ ਇਹੋ ਮੈਸੇਜ ਆ ਕਿ ਜਿਹੜਾ ਪਖੰਡਵਾਦ ਇੱਥੇ ਚੱਲ ਰਿਹਾ ਉਹਨਾਂ ਦੇ ਖਿਲਾਫ ਬੋਲਣ ਦੁਨੀਆ ਤੇ। ਔਰ ਬਾਬਾ ਦੀਪ ਸਿੰਘ ਜੀ ਤੇ ਬਹੁਤ ਕਿਰਪਾ, ਇੱਥੇ ਚੁਪਹਿਰੇ ਤੇ ਆ ਕੇ ਵੇਖਣ ਤੇ ਸਹੀ ਆਪ ਵੀ ਕਿਵੇਂ ਸੰਗਤਾਂ ਦੀ ਸ਼ਰਧਾ, ਕਿ ਸਾਡੇ ਜਿਹੜੇ ਸਿੱਖ ਧਰਮ ਦੇ ਲੋਕ ਸਨ ਉਹ ਦੂਜੇ ਧਰਮਾਂ 'ਚ ਜਾ ਰਹੇ ਸਨ, ਤੁਹਾਨੂੰ ਪਤਾ ਨਾ ਹੋ ਰਹੇ ਨੇ ਕਿ ਕਿਵੇਂ ਪਖੰਡਵਾਦ ਦੇ ਵਿੱਚ ਵੜ ਰਹੇ ਨੇ। ਤੇ ਉਹ ਮੁੜ ਦੁਬਾਰਾ ਦੁਬਾਰਾ ਵੇਖੋ, ਇੰਨੀ ਸੰਗਤ ਨਹੀਂ ਪਹਿਲਾਂ ਇੱਥੇ ਹੁੰਦੀ, ਅੰਦਰ ਹੀ ਬਸ ਚੁਪਹਿਰਾ ਚੱਲਦਾ ਸੀ। ਹੁਣ ਵੇਖੋ ਪੂਰੀ ਸੜਕ ਵੀ ਜਾਮ ਹੋ ਜਾਂਦੀ ਆ ਹਨਾ। ਤੇ ਉਹ ਇੱਧਰ ਦੁਬਾਰਾ ਤੋਂ ਗੁਰੂ ਦੇ ਆ ਕੇ ਲੜ ਲੱਗ ਗਏ ਨੇ। ਪ੍ਰਚਾਰਕਾਂ ਨੂੰ ਇਹੋ ਬੇਨਤੀ ਆ ਕਿ ਇਹਦਾ ਵਿਰੋਧ ਨਾ ਕਰਨ, ਇਹਦੇ ਬਾਰੇ ਸੰਗਤ ਨੂੰ ਦੱਸਿਆ ਜਾਵੇ ਕਿ ਚੁਪਹਿਰਾ ਹੈ ਕੀ ਆ ਹਨਾ। ਤੇ ਤਾਂ ਜੋ ਸਾਡੇ ਲੋਕ ਨੇ, ਜਿੰਨੀ ਵੀ ਸੰਗਤ ਆ ਦੂਜੇ ਧਰਮਾਂ 'ਚ ਕਨਵਰਟ ਹੋ ਰਹੀ ਆ, ਉਹ ਇੱਧਰ ਆਵੇ ਹਨਾ, ਤੇ ਗੁਰੂ ਘਰ ਆ ਕੇ ਇੱਥੇ ਆਪਣਾ ਨਤਮਸਤਕ ਹੋਣ ਹਨਾ।
ਬਿਲਕੁਲ, ਗੁਰੂ ਘਰ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ, ਧੰਨਵਾਦ।
ਬਿਲਕੁਲ, ਹੋਰ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਜੀ?
ਗੁਰਦਿਆਲ ਸਿੰਘ ਹੈ ਜੀ ਨਾਮ ਆਪਣਾ।
ਸੇਵਾ ਕਰ ਰਹੇ ਹੋ ਇੱਥੇ, ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ, ਹਰ ਸੰਡੇ ਆਈਦਾ ਜੀ।
ਕਿੱਦਾਂ ਮਨ ਦੇ ਵਿੱਚ ਖਿਆਲ ਆਇਆ ਗੁਰੂ ਘਰ ਦੇ ਵਿੱਚ ਆ ਕੇ ਹਾਜ਼ਰੀ ਭਰੀਏ? ਚਲੋ ਕੁਝ ਸਮੇਂ ਤੋਂ ਆਪਾਂ ਨੂੰ ਪਤਾ ਚੱਲਿਆ ਕਿ ਚੁਪਹਿਰੇ ਹੁੰਦੇ ਆ, ਪਹਿਲਾਂ ਨਹੀਂ ਸੀ ਪਤਾ, ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀਗਾ। ਹੁਣ ਆਉਂਦੇ ਹੋ, ਕੀ ਮਹਿਸੂਸ ਕਰਦੇ ਹੋ ਇੱਥੇ?
ਬਹੁਤ ਕਿਰਪਾ ਹੈ ਜੀ ਸਤਿਗੁਰ ਦੀ, ਜੋ ਕੁਝ ਨਹੀਂ ਮਿਲਿਆ ਸਭ ਕੁਝ ਮਿਲਿਆ ਜੀ। ਜੋ ਪਹਿਲੋਂ ਅਸੀਂ ਪੈਦਲ ਆਉਂਦੇ ਹੁੰਦੇ ਸੀਗੇ, ਹੁਣ ਅਸੀਂ ਗੱਡੀਆਂ ਜੋਗੇ ਕਰਤਾ ਪਰਮਾਤਮਾ ਨੇ। ਬਹੁਤ ਕਿਰਪਾ ਹੈ ਸਤਿਗੁਰੂ ਰਾਮਦਾਸ ਜੀ ਦੀ। ਬਹੁਤ ਸੰਗਤ ਜੋੜੀ ਸਾਡੇ ਨਾਲ, ਬੱਚੇ ਵੀ ਆਉਂਦੇ ਆ। ਅਸੀਂ ਖੁਦ ਤੇ ਆਈਦਾ, ਨਾਲ ਬੱਚਿਆਂ ਨੂੰ ਵੀ ਜੋੜੀਦਾ ਆ ਤਾਂ ਕਿ ਮਾੜੀ ਸੰਗਤ ਵਿੱਚ ਨਾ ਆ ਜਾਣ।
ਅੱਛਾ, ਪਰ ਜਿਹੜੇ ਲੋਕ ਮਾੜਾ ਕਹਿੰਦੇ ਨੇ ਚੁਪਹਿਰੇ ਨੂੰ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ?
ਚੰਗੀ ਨਹੀਂ, ਮਾੜਾ ਪਹਿਲੇ ਸਭ ਮਾੜਾ ਤੇ ਨਹੀਂ ਹੈਗਾ।
ਬਾਕੀ ਦੇਖੋ ਜੀ, ਆਪੋ ਆਪਣਾ ਵਿਚਾਰ ਹੈ ਹਰ ਇੱਕ ਦਾ, ਠੀਕ ਹੈ ਨਾ। ਜੋ ਸੰਗਤ ਜੁੜੀ ਹੈ ਨਾ, ਜੋ ਹਰ ਇੱਕ ਨੂੰ ਮਿਲਿਆ, ਉਹ ਸੰਗਤ ਆਉਂਦੀ ਆ, ਤੁਸੀਂ ਆਪ ਹੀ ਦੇਖ ਸਕਦੇ ਹੋ। ਕੈਮਰਾਮੈਨ ਨੂੰ ਕਹੋ ਕਿ ਆਪਣਾ ਕੈਮਰਾ ਦਿਖਾਉਣੇ ਤੇ ਆਪਣੇ ਸੰਗਤ ਵੇਖੋ ਕਿੰਨੀ ਜੁੜਦੀ ਹੈ ਨਾਲ
ਕੀ ਮਹਿਸੂਸ ਕਰਦੇ ਹੋ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ?
ਸਕੂਨ ਮਹਿਸੂਸ ਕਰੀਦਾ ਜੀ। ਉਹ ਏਸੀਆਂ 'ਚ ਸਕੂਨ ਨਹੀਂ ਮਿਲਦਾ ਜੋ ਇੱਥੇ ਮਿਲਦਾ ਜੀ ਆਣ ਕੇ।
ਵਾਹਿਗੁਰੂ ਵਾਹਿਗੁਰੂ।
ਨਿਆਣੇ ਵੀ ਸਾਹਮਣੇ ਬੈਠੇ ਆ ਜੀ, ਬਾਬਾ ਜੀ ਦੀ ਕਿਰਪਾ ਨਾਲ।
ਧੰਨਵਾਦ।
ਤੇ ਆਉਂਦੇ ਆ ਜੀ, ਸੇਵਾ ਲੈਂਦੇ ਆ ਜੀ।
ਸੋ ਬਿਲਕੁਲ ਵੱਡੀ ਗਿਣਤੀ 'ਚ ਸੰਗਤਾਂ ਦਾ ਇਕੱਠ ਮਿਲਦਾ ਦੇਖਣ ਨੂੰ ਇੱਥੇ। ਹਰ ਇੱਕ ਸੰਗਤ ਹਾਜ਼ਰੀ ਭਰਦੀ ਹੈਗੀ ਆ। ਸੋ ਜ਼ਰੂਰ ਇੱਥੇ ਪਹੁੰਚੋ, ਗੁਰੂ ਘਰ ਦੇ ਵਿੱਚ ਨਤਮਸਤਕ ਹੋਵੋ। ਜਿਵੇਂ ਬਾਬਾ ਜੀ ਉਹਨਾਂ ਨੇ ਜ਼ਿਕਰ ਕੀਤਾ, ਸਾਨੂੰ ਨੀਲੇ ਬਾਣੇ ਵਾਲੀਆਂ ਫੌਜਾਂ ਟੱਕਰੀਆਂ ਸਨ, ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਗੁਰੂ ਘਰ ਦੇ ਵਿੱਚ ਆਪਾਂ ਗੁਰਬਾਣੀ ਪੜ੍ਹਦੇ ਹਾਂ, ਪਰ ਪ੍ਰਚਾਰਕਾਂ ਨੂੰ ਜੋ ਪਖੰਡਵਾਦ ਪੰਜਾਬ ਦੇ ਵਿੱਚ ਚੱਲ ਰਿਹਾ ਉਸ ਦਾ ਵਿਰੋਧ ਕਰਨਾ ਚਾਹੀਦਾ, ਨਾ ਕਿ ਇਸ ਚੁਪਹਿਰਾ ਸਾਹਿਬ ਦਾ। ਕਈ ਪ੍ਰਚਾਰਕ ਅਜਿਹੇ ਨੇ ਜੋ ਇਹਨਾਂ ਨੂੰ ਮਾੜਾ ਆਖਦੇ ਨੇ। ਸੋ ਅਪੀਲ ਆ ਸੰਗਤਾਂ ਵੱਲੋਂ ਉਹਨਾਂ ਨੂੰ ਕਿ ਇੱਦਾਂ ਨਾ ਵਿਰੋਧ ਕੀਤਾ ਜਾਵੇ, ਜੋ ਸੰਗਤ ਇੰਨੀ ਵੱਡੀ ਆਮਦ ਦੇ ਵਿੱਚ ਆ ਕੇ ਬਾਣੀ ਪੜ੍ਹਦੀ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਦਸ਼ਾਹ।
ਆਉਂਦੇ ਹੋ ਹਰ ਐਤਵਾਰ, ਹਾਜ਼ਰੀ ਭਰਦੇ ਹੋ?
ਹਾਂਜੀ ਬਾਬਾ ਜੀ, ਹਰ ਐਤਵਾਰ ਆਈਦਾ ਜੀ ਮਹਾਰਾਜ।
ਕੇਸ ਰੱਖੇ ਹੁਣ ਤੁਸੀਂ?
ਬਾਬਾ ਜੀ, ਕੇਸ ਨਹੀਂ ਰੱਖੇ ਇਸ ਗੱਲੋਂ।
ਨਹੀਂ, ਫਿਰ ਵੀ ਤੁਸੀਂ ਦਸਤਾਰ ਸਜਾਈ ਆ।
ਹਾਂਜੀ ਹਾਂਜੀ।
ਕੇਸ ਰੱਖੋਗੇ ਤੁਸੀਂ ਹੁਣ?
ਰੱਖਾਂਗੇ ਬਾਬਾ ਜੀ, ਰੱਖਾਂਗੇ ਜੀ, ਜ਼ਰੂਰ ਰੱਖਾਂਗੇ ਜੀ।
ਆਉਂਦੇ ਹੋ ਹਰ ਦਰ ਤੇ, ਗੁਰੂ ਪਾਤਸ਼ਾਹ ਨੇ ਸਾਨੂੰ ਕੇਸਾਂ ਨੂੰ ਸੰਭਾਲਣ ਦੀ ਆਗਿਆ ਦਿੱਤੀ ਹੈ ਜੀ, ਤੇ ਸਾਡਾ ਫਰਜ਼ ਹੈ ਉਹਨੂੰ ਸਾਂਭਣਾ।
ਫਰਜ਼ ਹੈ ਬਾਬਾ ਜੀ ਸਾਂਭਣ ਦਾ, ਪਰ ਚਲੋ ਅੱਗੇ ਤੋਂ ਰੱਖਾਂਗੇ ਜੀ।
ਬਿਲਕੁਲ।
ਹਾਂਜੀ, ਇਸ ਵਾਰ ਕਟਾ
ਗੁਰੂ ਘਰ ਨਾਲ ਜੁੜੇ ਆ, ਫਿਰ ਗੁਰੂਆਂ ਦੇ ਕਹੇ ਹੋਏ ਰਾਹ ਤੇ ਵੀ ਚੱਲੀਏ।
ਲਾਸਟ ਵਾਰੀ ਕਟਾ ਲਏ ਜਿਹੜੇ ਕਟਾ ਲਏ ਜੀ, ਅੱਗੇ ਤੋਂ ਜ਼ਰੂਰ ਰੱਖਾਂਗੇ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਲੱਗਾ ਵੀਰੇ ਨਾਲ ਗੱਲ ਕਰਕੇ ਕਿ ਅੱਜ ਆਖਰੀ ਵਾਰ ਮੈਂ ਕੇਸ ਕਟਾ ਲਏ ਆ, ਉਸ ਤੋਂ ਬਾਅਦ ਮੈਂ ਕੇਸ ਨਹੀਂ ਕਟਾਉਣੇ, ਹੁਣ ਮੈਂ ਕੇਸਾਧਾਰੀ ਹੋਣਾ ਆ। ਸੋ ਅਜਿਹੀ ਸੋਚ ਚਾਹੀਦੀ ਆ ਆਪਣੀ। ਇਸ ਗੁਰੂ ਘਰ ਦੇ ਵਿੱਚ ਜਦੋਂ ਆਉਂਦੇ ਆ ਤਾਂ ਕੁਝ ਇੱਕ ਵਾਈਬ੍ਰੇਸ਼ਨਸ ਇਹੋ ਜਿਹੀਆਂ ਹੁੰਦੀਆਂ ਜੋ ਸਾਨੂੰ ਜ਼ਿੰਦਗੀ ਦੇ ਵਿੱਚ ਬਦਲਾਵ ਕਰਨ ਲਈ ਅੱਗੇ ਲੈ ਕੇ ਆਉਂਦੀਆਂ ਨੇ। ਜ਼ਰੂਰ ਅੱਗੇ ਚੱਲਦੇ ਹਾਂ, ਹੋਰ ਗੱਲਬਾਤ ਸਾਂਝੀ ਕਰਾਂਗੇ ਜਿੱਥੇ ਸੰਗਤਾਂ ਗੁਰੂ ਘਰ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਹਰ ਐਤਵਾਰ ਆਉਂਦੇ ਹੋ?
ਹਾਂਜੀ, ਆਈਦਾ ਜੀ।
ਕਿੱਦਾਂ ਦਾ ਲੱਗਦਾ ਇਸ ਦਰ ਤੇ ਆ ਕੇ?
ਹਾਂ, ਬਹੁਤ ਸੋਹਣਾ ਲੱਗਦਾ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇਹ ਮੇਰੀ ਪੋਤਰੀ ਹੈ।
ਮਾਤਾ ਜੀ, ਕੌਣ ਨਾਲ ਇਹ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ, ਬੋਲੋ ਬੋਲੋ।
ਆਉਂਦੇ ਹੋ ਦਾਦੀ ਮੰਮਾ ਨਾਲ ਇੱਥੇ?
ਹਾਂ, ਆਉਂਦੀ ਹਰ ਐਤਵਾਰ।
ਵਧੀਆ ਮਾਤਾ ਜੀ, ਤੁਸੀਂ ਬੱਚਿਆਂ ਨੂੰ ਜੋੜੀ ਰੱਖਿਆ ਗੁਰੂ ਘਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਗੁਰੂ ਘਰਾਂ ਦੇ ਵਿੱਚ ਸੰਗਤਾਂ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਂਦੇ ਨੇ, ਕਿਉਂਕਿ ਆਪਾਂ ਛੋਟੇ ਹੁੰਦੇ ਤੋਂ ਜੋ ਬੱਚਿਆਂ ਨੂੰ ਆਦਤ ਪਾ ਦਾਂਗੇ, ਜੋ ਸਮਝਾ ਦਾਂਗੇ, ਬੱਚਾ ਉਸੇ ਹੀ ਤਰੀਕੇ ਨਾਲ ਚੱਲਦਾ ਆ। ਦੂਜੇ ਪਾਸੇ ਜੇਕਰ ਮੈਂ ਤਸਵੀਰ ਰੁਖ ਕਰਾਂ ਤਾਂ ਸੰਗਤਾਂ ਲਈ ਇੱਥੇ ਛਬੀਲਾਂ ਦੇ ਜਿਹੜੇ ਜਲ ਦੇ ਲੰਗਰ ਨੇ ਉਹ ਲਗਾਏ ਗਏ ਨੇ, ਤਾਂ ਜੋ ਕਿਸੇ ਤਰ੍ਹਾਂ ਦੀ ਦਿੱਕਤ ਜਿਹੜੀ ਆ ਉਹ ਗੁਰੂ ਘਰਾਂ ਦੇ ਵਿੱਚ ਨਾ ਆਵੇ। ਸੋ ਜ਼ਰੂਰ ਇਸ ਪਾਸੇ ਦੀ ਜੇਕਰ ਇੱਕ ਤਸਵੀਰ ਦਿਖਾਵਾਂ ਤਾਂ ਸੰਗਤਾਂ ਵੱਡੀ ਆਮਦ ਦੇ ਵਿੱਚ ਇੱਥੇ ਪਹੁੰਚੀਆਂ ਨੇ। ਗਰਮੀ ਭਾਵੇਂ ਜ਼ਰੂਰ ਹੈਗੀ ਆ, ਪਰ ਗੁਰੂ ਪ੍ਰਤੀ ਜੋ ਪਿਆਰ ਆ ਸੰਗਤਾਂ ਦਾ ਇੱਥੇ ਦੇਖਣ ਨੂੰ ਮਿਲਦਾ ਹੈ। ਜੋ ਸਾਡੇ ਸੇਵਾਦਾਰ ਨੇ ਲਗਾਤਾਰ ਹੱਥ ਦੇ ਵਿੱਚ ਵੱਡੇ ਵੱਡੇ ਪੱਖੇ ਜਾਂ ਪੱਖੀਆਂ ਹੱਥ ਦੇ ਵਿੱਚ ਫੜੀਆਂ ਨੇ ਤਾਂ ਜੋ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਸੰਗਤਾਂ ਨੂੰ। ਸੋ ਜ਼ਰੂਰ ਗੱਲਬਾਤ ਆਪਾਂ ਹੋਰ ਜਿਹੜੀ ਆ ਸੰਗਤਾਂ ਨਾਲ ਕਰਾਂਗੇ। ਇਸ ਤੇ ਜਦੋਂ ਆ ਕੇ ਹਾਜ਼ਰੀਆਂ ਭਰਦੇ ਹੋ ਤਾਂ ਕੀ ਮਹਿਸੂਸ ਹੁੰਦਾ ਹੈ ਕਿ ਗੁਰੂ ਪ੍ਰਤੀ ਮਨ ਦੇ ਵਿੱਚ ਇੱਕ ਵਿਸ਼ਵਾਸ, ਇੱਕ ਆਸਥਾ ਲੈ ਕੇ ਆਉਂਦੇ ਹੋ? ਸੋ ਪਹਿਲਾਂ ਤੇ ਗੁਰਦੁਆਰਾ ਸਾਹਿਬ ਦੇ ਗੇਟ ਦੀਆਂ ਤਸਵੀਰਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਵੱਡੀ ਗਿਣਤੀ 'ਚ ਸੰਗਤਾਂ ਇਸ ਜਗ੍ਹਾ ਤੇ ਪਹੁੰਚੀਆਂ ਨੇ। ਫਿਲਹਾਲ 12 ਵਜੇ ਇਸ ਚੁਪਹਿਰੇ ਦੀ ਸ਼ੁਰੂਆਤ ਹੁੰਦੀ ਹੈ, ਜਿਸ ਦੇ ਵਿੱਚ ਪੰਜ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ ਪਾਠ ਅਤੇ ਉਸ ਤੋਂ ਉਪਰੰਤ ਸ੍ਰੀ ਸੁਖਮਨੀ ਸਾਹਿਬ ਦੇ ਪਾਠ, ਛੇ ਪੌੜੀਆਂ ਆਨੰਦ ਸਾਹਿਬ ਦੀ ਆਰੰਭਤਾ ਹੁੰਦੀ ਹੈ। ਫਿਰ ਉਸ ਤੋਂ ਬਾਅਦ ਅਰਦਾਸ ਜਿਹੜੀ ਆ ਉਹ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕੁਇੰਟਲ ਤੋਂ ਉੱਪਰ ਦੇਗ ਸੰਗਤਾਂ ਦੇ ਵਿੱਚ ਵਰਤਾਈ ਜਾਂਦੀ ਹੈ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਐਸਾ ਕੌਤਕ ਵਰਤਾਇਆ ਹੈ ਕਿ ਸੰਗਤਾਂ ਇੱਥੇ ਗੁਰੂ ਘਰ ਦੇ ਨਾਲ ਜੁੜਦੀਆਂ ਔਰ ਸੰਗਤਾਂ ਲੈ ਕੇ ਅਸੀਂ ਇਸ ਦਰ ਤੇ ਆਉਂਦੇ ਹੈਗੇ ਹਾਂ। ਸੋ ਜ਼ਰੂਰ ਭਾਵੇਂ ਗਰਮੀ ਜ਼ਰੂਰ ਹੈਗੀ ਆ, ਪਰ ਜਦੋਂ ਇਹ ਗੁਰਬਾਣੀ ਦੀ ਠੰਡਕ ਮਨ ਦੇ ਵਿੱਚ ਪੈਂਦੀ ਆ ਤਾਂ ਅਜਿਹੀ ਗਰਮੀ ਦੂਰ ਹੋ ਜਾਂਦੀ ਆ। ਭਾਵੇਂ ਇਸ ਜਗ੍ਹਾ ਤੇ ਸੰਗਤਾਂ ਲਈ ਪੱਖੀਆਂ ਜਾਂ ਵੱਡੇ ਵੱਡੇ ਪੱਖੇ ਚੱਲੇ। ਬਿਲਕੁਲ ਗੁਰੂ ਘਰ ਦੇ ਇਸ ਗੇਟ ਤੇ ਮੌਜੂਦ ਹਾਂ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾੜੈ ਖੇਤ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਉਹ ਸਥਾਨ ਹੈ ਜਿੱਥੇ ਬਾਬਾ ਜੀ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀਗਾ। ਸ਼ਹੀਦੀ ਇਹ ਸਥਾਨ, ਸ਼ਹੀਦੀ ਪਹਿਰੇ ਇਸ ਜਗ੍ਹਾ ਤੇ ਲੱਗਦੇ ਆ। ਦੂਰ ਦੂਰ ਤੱਕ ਜੇਕਰ ਝਾਤ ਮਾਰੀਏ ਤਾਂ ਸੰਗਤਾਂ ਬੈਠੀਆਂ ਹੋਈਆਂ ਤੁਹਾਨੂੰ ਸੜਕ ਤੇ ਨਜ਼ਰ ਆਉਣਗੀਆਂ। ਗੁਰੂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਆ। ਹਰ ਕੋਈ ਇਸ ਦਰ ਤੋਂ ਝੋਲੀਆਂ ਭਰ ਕੇ ਲੈ ਕੇ ਜਾਂਦਾ ਹੈ। ਕੋਈ ਵੀ ਮਨ ਦੇ ਵਿੱਚ ਆਸਥਾ ਹੋਵੇ ਗੁਰੂ ਪ੍ਰਤੀ, ਉਸ ਝੋਲੀ ਦੇ ਅੱਗੇ ਜਦੋਂ ਤੁਸੀਂ ਕੁਝ ਮੰਗਦੇ ਹੋ ਝੋਲੀ ਅੱਡ ਕੇ, ਸ਼ਾਇਦ ਉਹ ਤੁਹਾਡੀ ਝੋਲੀ ਛੋਟੀ ਪੈ ਜਾਂਦੀ ਹੈ। ਗੁਰੂ ਦਾ ਦਿਲ ਐਡਾ ਵੱਡਾ ਹੈ ਆਪਣੇ ਸੰਗਤਾਂ ਪ੍ਰਤੀ। ਸੋ ਜ਼ਰੂਰ ਹਰ ਇੱਕ ਸੰਗਤ ਇਸ ਦਰ ਤੇ ਆ ਕੇ ਹਾਜ਼ਰੀਆਂ ਭਰਦੀਆਂ ਨੇ। ਗੁਰੂ ਘਰ ਦੇ ਵਿੱਚ ਜੁੜੋ ਆ ਕੇ। ਵਿਦੇਸ਼ਾਂ ਤੋਂ ਵੀ ਸੰਗਤਾਂ ਇਸ ਦਰ ਤੇ ਆਉਂਦੀਆਂ ਨੇ ਤੇ ਜਿਹੜੇ ਪ੍ਰਚਾਰਕ ਇਹਨਾਂ ਦਾ ਵਿਰੋਧ ਕਰਦੇ ਨੇ, ਉਹ ਜ਼ਰੂਰ ਇੱਕ ਵਾਰ ਮਨ ਦੇ ਵਿੱਚ ਸੋਚ ਕੇ ਗੁਰੂ ਘਰ ਦੇ ਬਾਰੇ ਜਾਂ ਸੰਗਤਾਂ ਬਾਰੇ ਜ਼ਰੂਰ ਬੋਲਿਓ, ਕਿਉਂਕਿ ਜਿਵੇਂ ਇੱਕ ਨਿਹੰਗ ਸਿੰਘ ਹੁਣੀ ਮਿਲੇ ਸੀਗੇ, ਉਹਨਾਂ ਨੇ ਕਿਹਾ ਹੈ ਕਿ ਜੋ ਪੰਜਾਬ ਦੇ ਵਿੱਚ ਪਖੰਡ ਚੱਲ ਰਿਹਾ, ਤੁਸੀਂ ਉਹਨਾਂ ਤੇ ਬੋਲੋ, ਪਰ ਜੋ ਸੰਗਤਾਂ ਆ ਕੇ ਗੁਰਬਾਣੀ ਦੇ ਵਿੱਚ ਹਾਜ਼ਰੀਆਂ ਭਰਦੀਆਂ ਨੇ, ਗੁਰਬਾਣੀਆਂ ਪੜ੍ਹਦੀਆਂ ਨੇ, ਉਹਨਾਂ ਲਈ ਅਜਿਹਾ ਨਾ ਕੀਤਾ ਜਾਵੇ। ਮੈਨੂੰ ਦਿਓ ਇਜਾਜ਼ਤ, On Air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ। ਜਿਉਂ ਤਿਉਂ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਇਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਤੇ ਖੜ੍ਹੇ ਹਾਂ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀ। ਅੱਜ ਉਸ ਸੰਗਤ ਦੀ ਆਮਦ ਜਿਹੜੀ ਆ ਉਹ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲਦੀ ਆ, ਵੱਡੇ ਪੱਧਰ ਤੇ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਦਾ ਹੈ। ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਵਾਂਗੇ। ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਇਸ ਜਗ੍ਹਾ ਤੇ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਨ ਪਹੁੰਚੀਆਂ ਨੇ। ਗੁਰਦੁਆਰਾ ਸਾਹਿਬ ਦੇ ਅੰਦਰ ਜਗ੍ਹਾ ਭਾਵੇਂ ਜ਼ਰੂਰ ਘੱਟ ਆ, ਪਰ ਸੰਗਤਾਂ ਦੇ ਦਿਲ ਦੇ ਵਿੱਚ ਗੁਰੂ ਲਈ ਬਹੁਤ ਜਗ੍ਹਾ ਆ।
ਇਸ ਦਰ ਤੇ ਸੰਗਤਾਂ ਇਹ ਹਾਜ਼ਰੀਆਂ ਪਾ ਰਹੀਆਂ ਨੇ, ਬਾਹਰ ਰੋਡ ਤੇ ਹੀ ਬੈਠ ਕੇ ਗੁਰਬਾਣੀ ਦਾ ਆਨੰਦ ਮਾਣ ਰਹੀਆਂ ਨੇ। ਜ਼ਰੂਰ ਆਪਾਂ ਗੱਲਬਾਤ ਜਿਹੜੀ ਉਹ ਸੰਗਤਾਂ ਦੇ ਨਾਲ ਜਾਰੀ ਰੱਖਾਂਗੇ ਕਿ ਮਨ ਦੇ ਵਿੱਚ ਕੀ ਆਸਥਾ ਆ ਗੁਰੂ ਪ੍ਰਤੀ, ਕੀ ਵਿਸ਼ਵਾਸ ਰੱਖ ਕੇ ਸੰਗਤਾਂ ਇਸ ਦਰ ਤੇ ਆਉਂਦੀਆਂ ਨੇ, ਕਿਉਂਕਿ ਕਈ ਪ੍ਰਚਾਰਕ ਇੱਦਾਂ ਦੇ ਵੀ ਨੇ ਜੋ ਇਸ ਚੁਪਹਿਰੇ ਦਾ ਵਿਰੋਧ ਵੀ ਕਰਦੇ ਨੇ, ਪਰ ਗੁਰੂ ਦੇ ਪ੍ਰਤੀ ਜੋ ਇਸ ਸੰਗਤਾਂ ਦਾ ਪਿਆਰ ਹੈ ਉਹ ਦੇਖਣ ਨੂੰ ਮਿਲਦਾ। ਗੱਲਬਾਤ ਆਪਾਂ ਜ਼ਰੂਰ ਕਰਦੇ ਜੋ ਸੰਗਤਾਂ ਇੱਥੇ ਆਉਂਦੀਆਂ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।